ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜੰਗਲਾਂ ਵਿੱਚ ਗਾਵਾਂ ਮੱਝਾਂ ਚਰਾਉਣਾ ਬਹੁਤ ਚੰਗਾ ਲੱਗਦਾ ਸੀ, ਕਿਉਂਕਿ ਇਸ ਤਰ੍ਹਾਂ ਉਹ ਰੱਬ ਦੀ ਬਣਾਈ ਹੋਈ ਪ੍ਰਕਿਰਤੀ ਵਿੱਚ ਰਹਿੰਦੇ ਸਨ। ਉਹ ਹਰ ਰੋਜ਼ ਦੂਰ ਜੰਗਲਾਂ ਵਿੱਚ ਚਲੇ ਜਾਂਦੇ ਤੇ ਕਿਸੇ ਰੁੱਖ ਹੇਠਾਂ ਬੈਠ ਕੇ ਆਰਾਮ ਕਰਦੇ ਤੇ ਪਰਮਾਤਮਾ ਨੂੰ ਯਾਦ ਕਰਦੇ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਮੱਝਾਂ ਨੂੰ ਚਰਾਉਣ ਲਈ ਜੰਗਲ ਵਿੱਚ ਗਏ ਹੋਏ ਸਨ ਤੇ ਮੱਝਾਂ ਚੁੱਗ ਰਹੀਆਂ ਸਨ ਤੇ ਗੁਰੂ ਜੀ ਨੇ ਆਪਣੇ ਆਰਾਮ ਕਰਨ ਵਾਸਤੇ ਇੱਕ ਰੁੱਖ ਦੀ ਛਾਵੇਂ ਕੱਪੜਾ ਵਿਛਾ ਲਿਆ ਤੇ ਆਪ ਆਰਾਮ ਕਰਨ ਲੱਗ ਪਏ। ਤੇ ਕੁਝ ਸਮੇਂ ਬਾਅਦ ਪ੍ਰਭੂ ਜੀ ਦੀ ਲੀਲਾ ਵਿੱਚ ਲੀਨ ਗੁਰੂ ਜੀ ਦੀ ਅੱਖ ਲੱਗ ਗਈ ਤੇ ਉਹ ਸੌ ਗਏ। ਹੌਲੀ ਹੌਲੀ ਰੁੱਖ ਦੀ ਛਾਂ ਢਲ ਗਈ ਤੇ ਗੁਰੂ ਜੀ ਦੇ ਚਿਹਰੇ ਉੱਪਰ ਧੁੱਪ ਪੈਣੀ ਸ਼ੁਰੂ ਹੋ ਗਈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਵੇਲੇ ਗਹਿਰੀ ਨੀਂਦ ਵਿੱਚ ਸੁੱਤੇ ਪਏ ਸਨ। ਤਾਂ ਗਰਮੀ ਕਾਰਨ ਗੁਰੂ ਜੀ ਦੇ ਚਿਹਰੇ ਉੱਪਰ ਪਸੀਨਾ ਆਉਣਾ ਸ਼ੁਰੂ ਹੋ ਗਿਆ। ਤਾਂ ਜਿਵੇਂ ਹੀ ਗੁਰੂ ਜੀ ਦੇ ਚਿਹਰੇ ਤੇ ਪਸੀਨਾ ਆਇਆ ਤਾਂ ਉਸ ਵੇਲੇ ਇੱਕ ਕਾਲਾ ਕੋਬਰਾ ਸੱਪ ਗੁਰੂ ਜੀ ਦੇ ਕੋਲ ਆਣ ਖਲੋਤਾ ਤੇ ਆਪਣਾ ਫਣ ਫੈਲਾ ਕੇ ਗੁਰੂ ਜੀ ਦੇ ਚਿਹਰੇ ਉੱਪਰ ਛਾਂ ਕਰ ਦਿੱਤੀ। ਤੇ ਕੁਝ ਸਮੇਂ ਬਾਅਦ ਰਾਏ ਬੁਲਾਰ ਉਸ ਜਗ੍ਹਾ ਤੋਂ ਲੰਘ ਰਿਹਾ ਸੀ, ਤਾਂ ਜਦੋਂ ਉਸਨੇ ਇਹ ਦ੍ਰਿਸ਼ ਵੇਖਿਆ ਤਾਂ ਉਹ ਵੀ ਹੱਕਾ ਬੱਕਾ ਰਹਿ ਗਿਆ। ਰਾਏ ਬੁਲਾਰ ਨੇ ਆਪਣੇ ਪੈਂਦਿਆਂ ਨੂੰ ਕਿਹਾ ਕਿ ਇਸ ਬਾਲਕ ਦੇ ਕੋਲ ਜਾ ਕੇ ਵੇਖੋ ਕਿ ਕੌਣ ਸੁੱਤਾ ਪਿਆ ਹੈ। ਤੇ ਰਾਏ ਬੁਲਾਰ ਦੇ ਪੈਂਦਿਆਂ ਨੇ ਜਦੋਂ ਕੋਲ ਜਾ ਕੇ ਵੇਖਿਆ ਤਾਂ ਕਹਿਣ ਲੱਗੇ ਕਿ ਹਜ਼ੂਰ, ਇਹ ਤਾਂ ਪਟਵਾਰੀ ਕਾਲੂ ਦਾ ਪੁੱਤਰ ਹੈ। ਪੈਂਦਿਆਂ ਨੂੰ ਕੋਲ ਖੜ੍ਹਾ ਵੇਖ ਕੇ ਸੱਪ ਉੱਥੋਂ ਚਲਾ ਗਿਆ ਤੇ ਗੁਰੂ ਜੀ ਦੀ ਵੀ ਅੱਖ ਖੁੱਲ੍ਹ ਗਈ। ਜਿਵੇਂ ਹੀ ਗੁਰੂ ਜੀ ਦੀ ਅੱਖ ਖੁੱਲ੍ਹੀ ਤਾਂ ਉਹਨਾਂ ਨੇ ਸਾਹਮਣੇ ਰਾਏ ਬੁਲਾਰ ਨੂੰ ਖੜ੍ਹਾ ਵੇਖਿਆ। ਤਾਂ ਗੁਰੂ ਜੀ ਨੇ ਉੱਠਦਿਆਂ ਹੀ ਰਾਏ ਬੁਲਾਰ ਨੂੰ ਸਲਾਮ ਕੀਤੀ। ਤਾਂ ਰਾਏ ਬੁਲਾਰ ਨੇ ਆਪਣੇ ਘੋੜੇ ਤੋਂ ਉਤਰ ਕੇ ਗੁਰੂ ਨਾਨਕ ਦੇਵ ਜੀ ਦਾ ਮੱਥਾ ਚੁੰਮਿਆ ਤੇ ਆਪਣੇ ਗਲ ਨਾਲ ਲਾ ਲਿਆ। ਘਰ ਪਹੁੰਚਣ ਤੋਂ ਬਾਅਦ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਆਪਣੇ ਘਰ ਬੁਲਾ ਲਿਆ ਤੇ ਕਹਿਣ ਲੱਗੇ ਕਿ ਤੂੰ ਆਪਣੇ ਪੁੱਤਰ ਨੂੰ ਸਿਰਫ ਪੁੱਤਰ ਹੀ ਨਾ ਜਾਣੀਂ, ਇਹ ਤਾਂ ਮੈਨੂੰ ਪਰਮਾਤਮਾ ਦਾ ਬਹੁਤ ਵੱਡਾ ਭਗਤ ਲੱਗਦਾ ਹੈ। ਮੈਨੂੰ ਤਾਂ ਇੱਦਾਂ ਲੱਗਦਾ ਹੈ ਕਿ ਇਹ ਤਾਂ ਜੱਗ ਨੂੰ ਤਾਰਨ ਵਾਸਤੇ ਆਇਆ ਹੈ। ਤੂੰ ਕਦੇ ਵੀ ਨਾਨਕ ਨੂੰ ਝਿੜਕੀਂ ਨਾ ਤੇ ਨਾ ਹੀ ਕਦੇ ਕੌੜਾ ਬੋਲ ਬੋਲੀਂ, ਕਿਉਂਕਿ ਮੈਨੂੰ ਇਹ ਬਹੁਤ ਵੱਡਾ ਮਹਾਂਪੁਰਸ਼ ਲੱਗਦਾ ਹੈ ਤੇ ਇਸ ਦੇ ਸਦਕੇ ਮੇਰਾ ਸ਼ਹਿਰ ਵਸਿਆ ਹੋਇਆ ਹੈ। ਬਹੁਤ ਭਾਗਾਂ ਵਾਲਾ ਹਾਂ ਕਿ ਇਸ ਦਾ ਜਨਮ ਮੇਰੇ ਸ਼ਹਿਰ ਵਿੱਚ ਹੋਇਆ ਹੈ। ਤੇ ਮਹਿਤਾ ਕਾਲੂ, ਤੂੰ ਵੀ ਬਹੁਤ ਭਾਗਾਂ ਵਾਲਾ ਹੈ ਜੋ ਤੇਰੇ ਘਰ ਇਹੋ ਜਿਹੇ ਪੁੱਤਰ ਨੇ ਜਨਮ ਲਿਆ ਹੈ।
ਗੁਰੂ ਜੀ ਦੇ ਪਿਤਾ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਜਦੋਂ ਵੱਡਾ ਹੋਵੇਗਾ ਉਦੋਂ ਵੇਖਾਂਗੇ, ਪਰ ਹੁਣ ਤਾਂ ਇਹ ਕੋਈ ਕੰਮਕਾਰ ਨਹੀਂ ਕਰਦਾ ਤੇ ਜਿਹੜੀ ਵੀ ਵਸਤੂ ਘਰੋਂ ਲੈ ਜਾਂਦਾ ਹੈ ਉਸ ਨੂੰ ਬਾਹਰ ਹੀ ਦੇ ਆਉਂਦਾ ਹੈ। ਤੇ ਇਹ ਗੱਲ ਕਹਿਣ ਤੋਂ ਬਾਅਦ ਪਿਤਾ ਮਹਿਤਾ ਕਾਲੂ ਜੀ ਆਪਣੇ ਘਰ ਆ ਗਏ। ਸਤਿਨਾਮ ਸ੍ਰੀ ਵਾਹਿਗੁਰੂ।